Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਦਿੱਤੇ ਇੱਕ ਬਿਆਨ ਤੋਂ ਬਾਅਦ ਇੱਕ ਵੱਡਾ ਝਟਕਾ ਭਾਰਤੀਆਂ ਨੂੰ ਲੱਗਾ ਹੈ। ਕੀ ਉਹ ਬਿਆਨ ਹੈਗਾ, ਕਿਵੇਂ ਉਸ ਬਿਆਨ ਦਾ ਭਾਰਤੀਆਂ ਦੇ ਉੱਤੇ, ਖਾਸ ਤੌਰ ਦੇ ਉੱਤੇ ਪੰਜਾਬੀਆਂ ਦੇ ਉੱਤੇ ਅਸਰ ਹੋ ਸਕਦਾ ਹੈ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ Canada ਤੋਂ ਪੱਤਰਕਾਰ ਤਰਨਜੀਤ ਕੌਰ ਘੁੰਮਣ ਜੁੜੇ ਨੇ। ਘੁੰਮਣ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਤੁਹਾਡਾ, ਸਮਾਂ ਦਿੱਤਾ ਜੀ ਤੁਸੀਂ।
Thank you so much Sukhwinder, ਮੈਨੂੰ ਆਪਣੇ ਮੰਚ ਦੇ ਉੱਤੇ ਬੁਲਾਉਣ ਲਈ thank you.
ਤਰਨ, ਕਿਵੇਂ ਤੁਸੀਂ ਦੇਖਦੇ ਹੋ ਜਸਟਿਨ ਟਰੂਡੋ ਹੋਣਾ ਦੇ ਇਸ ਬਿਆਨ ਨੂੰ? ਪਹਿਲਾਂ ਮੈਂ ਚਾਹੂੰਗਾ ਉਸ ਬਿਆਨ ਨੂੰ ਕੋਟ ਕਰ ਦਿਓ, ਕੀ ਬਿਆਨ ਉਹ ਹੈਗਾ ਔਰ ਉਸ ਬਿਆਨ ਦੇ ਮਾਇਨੇ ਕੀ ਨੇ, ਅਸਰ ਕੀ ਹੋਵੇਗਾ ਭਾਰਤੀਆਂ ਤੇ, ਖਾਸ ਤੌਰ ਦੇ ਉੱਤੇ ਪੰਜਾਬੀਆਂ ਦੇ ਉੱਤੇ?
ਸੋ ਆਮ ਤੌਰ ਦੇ ਉੱਤੇ ਗਰਮੀਆਂ ਦੇ ਅਖੀਰ ਦੇ ਵਿੱਚ ਜਿਹੜਾ ਹਰ ਸਾਲ ਆ ਜਿਹੜੀ ਕੈਬਨਿਟ ਮਿਨਿਸਟਰ ਹੁੰਦੇ ਨੇ, ਸਾਰੇ ਮਿਲ ਕੇ ਆਪਸ ਦੇ ਵਿੱਚ ਸਰਕਾਰ ਜਿਹੜੀ ਆ ਇਹ ਇਕੱਠੀ ਹੁੰਦੀ ਆ, ਮਿਨਿਸਟਰਸ ਇਕੱਠੇ ਹੁੰਦੇ ਨੇ ਤੇ ਅਗਲੇ ਸਾਲ ਦੇ ਲਈ ਕੁਝ ਰਣਨੀਤੀਆਂ ਤੈਅ ਕੀਤੀਆਂ ਜਾਂਦੀਆਂ ਨੇ। ਇਸੇ ਦੇ ਚੱਲਦਿਆਂ ਇਸ ਵਾਰ ਹੈਲੀਫੈਕਸ ਦੇ ਵਿੱਚ ਸਾਰੇ ਜਣੇ ਇਕੱਠੇ ਹੋਏ ਨੇ ਤੇ ਕਿਉਂਕਿ ਇਸ ਵਕਤ Canada ਵਿੱਚ ਇਮੀਗ੍ਰੇਸ਼ਨ ਬਹੁਤ ਇੱਕ ਵੱਡਾ ਮੁੱਦਾ ਬਣਿਆ ਹੋਇਆ, ਇਲੈਕਸ਼ਨਸ ਵੇਲੇ ਵੀ ਇਸ ਵਕਤ ਇਸ ਨੂੰ ਬਹੁਤ ਵੱਡੇ ਮੁੱਦੇ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ, ਜਿਸ ਨੂੰ ਦੇਖਦੇ ਹੋਏ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਸੋਮਵਾਰ ਨੂੰ ਇੱਕ ਐਲਾਨ ਕੀਤਾ ਜਾਂਦਾ। ਵੈਸੇ ਤਾਂ ਦੋ ਮੇਜਰ, ਇੱਕ ਚੀਨ ਨੂੰ ਲੈ ਕੇ ਸੀ ਤੇ ਦੂਜਾ ਇਮੀਗ੍ਰੇਸ਼ਨ ਨੂੰ ਲੈ ਕੇ ਸੀ। ਸੋ ਇਮੀਗ੍ਰੇਸ਼ਨ ਦੀ ਗੱਲ ਕਰੀਏ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਜਿਹੜੇ ਹੋਣਗੇ ਉਹਨਾਂ ਦੀ ਗਿਣਤੀ ਨੂੰ ਘਟਾਉਣ ਦਾ ਫੈਸਲਾ ਲਿਆ ਗਿਆ, ਕਟੌਤੀ ਕੀਤੀ ਜਾ ਰਹੀ ਹੈ ਉਹਦੇ ਵਿੱਚ। ਤੇ ਸਭ ਤੋਂ ਵੱਡੀ ਗੱਲ ਤੇ ਗਿਰ ਰਹੀ ਹੈ ਜਿਹੜੇ ਕਿ ਘੱਟ ਵੇਜ ਵਾਲੇ ਹੋਣਗੇ, ਘੱਟ ਤਨਖਾਹ ਵਾਲੇ ਟੈਂਪਰੇਰੀ ਫੋਰਨ ਵਰਕਰਸ ਹੋਣਗੇ। ਸੋ ਇਹ ਕਿਹਾ ਜਾਂਦਾ ਜਿਹੜੇ ਪ੍ਰਵਾਸੀ ਇਸ ਵਕਤ Canada ਵਿੱਚ ਆਏ ਹੋਏ ਨੇ, ਜੇ Canada ਵਿੱਚ ਇਸ ਵਕਤ ਅਨਇੰਪਲੋਇਮੈਂਟ ਯਾਨੀ ਕਿ ਬੇਰੁਜ਼ਗਾਰੀ ਦਰ ਜਿਹੜੀ ਆ 6.1 ਜਾਂ 6.2% ਦੇ ਕਰੀਬ ਆ, ਤਾਂ ਉੱਥੇ ਪ੍ਰਵਾਸੀਆਂ ਦੇ ਵਿੱਚ ਜਿਹੜੀ ਇਹ ਬੇਰੁਜ਼ਗਾਰੀ ਦਰ ਆ ਇਹ 11.6% ਤੱਕ ਪਹੁੰਚ ਚੁੱਕੀ ਆ, 11.6% ਤੱਕ। ਸੋ ਇਸ ਚੀਜ਼ ਨੂੰ ਕਰਨ ਦੇ ਲਈ ਆਮ ਤੌਰ ਤੇ ਜਦੋਂ ਅਸੀਂ ਕੋਵਿਡ ਦੀ ਗੱਲ ਕਰਦੇ ਹਾਂ ਨਾ, ਕੋਵਿਡ ਤੋਂ ਬਾਅਦ ਸੁਖਵਿੰਦਰ ਇਹਨਾਂ ਨੇ ਬਹੁਤ ਧੜੱਲੇ ਦੇ ਨਾਲ ਜਿਹੜੀਆਂ ਟੈਂਪਰੇਰੀ ਫੋਰਨ ਵਰਕਰਸ ਨੂੰ ਇੱਥੇ ਆਉਣ ਦੀ ਜਿਹੜੀ ਛੋਟ ਦਿੱਤੀ ਸੀਗੀ। ਸੋ ਇਸ ਤੋਂ ਬਾਅਦ ਦੇਖਿਆ ਜਿਹੜਾ 2015 ਵਿੱਚ ਲਗਭਗ 16,000 ਦੇ ਕਰੀਬ ਟੈਂਪਰੇਰੀ ਫੋਰਨ ਵਰਕਰ ਆਏ ਸੀ, ਤਾਂ ਉਹੀ 2000 ਇਹ ਗਿਣਤੀ ਵੱਧ ਕੇ 86,000 ਪਲੱਸ ਹੋ ਗਈ ਸੀ। ਸੋ ਸਰਕਾਰ ਨੇ ਦੇਖਿਆ ਵੀ ਇਸ ਵਕਤ ਜਿਹੜੇ Canada ਦੇ ਕੈਨੇਡੀਅਨਸ ਨੇ ਜਿਹੜੇ ਆ ਉਹਨਾਂ ਦੇ ਵਿੱਚ ਬੇਰੁਜ਼ਗਾਰੀ ਦਰ ਵੱਧ ਰਹੀ ਹੈ ਤੇ ਇਹ ਕਿਹਾ ਜਾ ਰਿਹਾ ਕਿ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ ਉਹ ਆ ਕੇ ਇੱਥੋਂ ਦੀਆਂ ਜੌਬਸ ਲੈ ਰਹੇ ਨੇ। ਸੋ ਉਹਨਾਂ ਨੇ ਹੁਣ ਇਹ ਗੱਲ ਆਖੀ ਹੈ ਕਿ ਜਿਹੜੇ ਵੀ EMPLOYERS ਹੋਣਗੇ, ਜਿਹੜੀ ਕਿ ਇਸ ਵਕਤ ਜਿੱਥੇ ਉੱਚ ਬੇਰੁਜ਼ਗਾਰੀ ਦਰ ਹੈ ਯਾਨੀ ਕਿ 6% ਜਾਂ ਇਸ ਤੋਂ ਵੱਧ ਬੇਰੁਜ਼ਗਾਰੀ ਦਰ ਹੈ, ਸੋ ਉਹਨਾਂ ਸੈਕਟਰਸ ਤੋਂ ਹੁਣ ਜਿਹੜੀਆਂ ਟੈਂਪਰੇਰੀ ਫੋਰਨ ਵਰਕਰਸ ਘੱਟ ਤਨਖਾਹ ਵਾਲੇ ਹੋਣਗੇ ਉਹਨਾਂ ਨੂੰ ਜਿਹੜਾ ਆ ਉਹ EMPLOYERS ਨਹੀਂ ਸੱਦ ਸਕਣਗੇ। ਤੇ ਦੂਜੇ ਪਾਸੇ ਇੱਕ ਹੋਰ ਉਹਨਾਂ ਨੇ ਲਿਮਿਟ ਰੱਖੀ ਆ ਕਿ ਵੀ ਜਿਹੜੇ ਵੀ EMPLOYERS ਇਸ ਵਕਤ EMPLOYEES ਨੂੰ ਬੁਲਾਉਣਾ ਚਾਹੁੰਦੇ ਆ, ਵਿਦੇਸ਼ੀ ਕਾਮਿਆਂ ਨੂੰ ਬੁਲਾਉਣਾ ਚਾਹੁੰਦੇ ਆ, ਤਾਂ ਉਹ ਆਪਣੇ ਕੁੱਲ ਸਟਾਫ 10% ਤੋਂ ਜ਼ਿਆਦਾ ਨਹੀਂ ਬੁਲਾ ਸਕਦੇ। ਸੋ ਦੋ ਇਹ ਮੇਜਰ ਤਬਦੀਲੀਆਂ ਕੀਤੀਆਂ ਗਈਆਂ ਨੇ, ਪਰ ਇਹਦੇ ਵਿੱਚ ਵੀ ਕੁਝ ਫੀਲਡਸ ਨੂੰ, ਕੁਝ ਸੈਕਟਰ ਨੂੰ ਐਗਜ਼ੈਂਪਸ਼ਨ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਫੂਡ ਇੰਡਸਟਰੀ ਦੀ ਗੱਲ ਕਰ ਲਓ, ਐਗਰੀਕਲਚਰ ਦੀ ਗੱਲ, ਫਿਸ਼ਿੰਗ ਇੰਡਸਟਰੀ ਦੀ ਗੱਲ ਕਰ ਲਓ, ਕੰਸਟਰਕਸ਼ਨ ਦੀ ਗੱਲ ਕਰ ਲਓ ਤੇ ਨਾਲ ਹੈਲਥ ਕੇਅਰ ਦੀ, ਇਹਨਾਂ ਫੀਲਡਸ ਨੂੰ ਥੋੜੀ ਜਿਹੀ ਸੈਕਟਰਸ ਨੂੰ ਐਗਜ਼ੈਂਪਸ਼ਨ ਦਿੱਤੀ ਗਈ ਆ। ਬਾਕੀ ਦੇ ਸੈਕਟਰਸ ਦੇ ਵਿੱਚ ਖਾਸ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਹੜੇ ਘੱਟ ਤਨਖਾਹ ਵਾਲੇ ਟੈਂਪਰੇਰੀ ਫੋਰਨ ਵਰਕਰਸ ਹੋਣਗੇ, ਸੋ ਇਹਨਾਂ ਨੂੰ ਵੀ, ਇਹਨਾਂ ਦੀ ਗਿਣਤੀ ਨੂੰ ਬਹੁਤ ਜ਼ਿਆਦਾ ਘਟਾਇਆ ਜਾਏਗਾ। ਤੇ ਜੇ ਇਹਦੇ ਸਿੱਧੇ ਸਿੱਧੇ ਅਸਰ ਦੀ ਗੱਲ ਕਰੀਏ ਤਾਂ ਲਗਭਗ 65,000 ਦੇ ਕਰੀਬ ਜਿਹੜੇ ਆ ਟੈਂਪਰੇਰੀ ਫੋਰਨ ਵਰਕਰਸ ਘੱਟ ਤਨਖਾਹ ਵਾਲੇ, ਉਹਨਾਂ ਦੇ ਉੱਤੇ ਸਿੱਧਾ ਗੱਜ ਗਿਰੇਗੀ।
ਅੱਛਾ ਤਰਨ, ਮੈਂ ਸਿੱਧੇ ਤੌਰ ਦੇ ਉੱਤੇ ਇੰਡੀਆ ਦੇ ਉੱਤੇ ਹੀ ਆਉਣਾ ਹੈ। ਇੰਡੀਅਨਸ ਦੇ ਉੱਤੇ ਕੀ ਅਸਰ ਹੋਵੇਗਾ, ਭਾਰਤੀਆਂ ਦੇ ਉੱਤੇ? ਖਾਸ ਤੌਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ Canada ਦੇ ਵਿੱਚ ਰਹਿੰਦੇ ਨੇ, ਬਹੁਤ ਸਾਰਿਆਂ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਮੈਨੂੰ ਲੱਗਦਾ ਹਾਲ ਹੀ ਦੇ ਵਿੱਚ ਜਿਹੜਾ ਲਗਾਤਾਰ ਜਾ ਵੀ ਰਹੇ ਨੇ, ਤਾਂ ਕੀ ਅਸਰ ਤੁਸੀਂ ਦੇਖਦੇ ਹੋ, ਕੀ ਮੰਨਦੇ ਹੋ ਭਾਰਤੀਆਂ ਦੇ ਉੱਤੇ, ਖਾਸ ਤੌਰ ਦੇ ਉੱਤੇ ਪੰਜਾਬੀਆਂ ਤੇ ਕੀ ਅਸਰ ਹੋਵੇਗਾ ਇਸ ਫੈਸਲੇ ਦਾ?
ਸੋ ਵੀ ਆਲ ਨੋ ਕਿ ਸੁਖਵਿੰਦਰ, Canada ਦੇ ਲਈ ਜੇ ਵੱਡਾ ਸੋਰਸ ਦੀ ਗੱਲ ਕੀਤੀ ਜਾਵੇ ਇਮੀਗ੍ਰੇਸ਼ਨ ਦੇ ਮਾਮਲੇ ਵਿੱਚ, ਕਿਸੇ ਸਮੇਂ ਚੀਨ ਸਭ ਤੋਂ ਪਹਿਲੇ ਨੰਬਰ ਤੇ ਸੀ ਤੇ ਹੁਣ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵਿੱਚ ਇੰਡੀਆ ਚਾਈਨਾ ਨੂੰ ਪਾਰ ਕਰ ਚੁੱਕਿਆ। ਸੋ ਦੋ ਕੰਟਰੀਜ਼ ਹੈਗੀਆਂ, ਚਾਈਨਾ ਤੇ ਇੰਡੀਆ, ਜਿੱਥੋਂ ਕਿ ਇੰਟਰਨੈਸ਼ਨਲ ਸਟੂਡੈਂਟਸ ਵੀ ਵੱਡੀ ਗਿਣਤੀ ਵਿੱਚ ਆਉਂਦੇ ਨੇ, ਵਿਦੇਸ਼ੀ ਕਾਮੇ ਵੀ ਆਉਂਦੇ। ਸੋ ਜਿਹੜਾ LMIA ਦਾ ਪ੍ਰੋਸੈਸ ਜਿਹੜਾ ਇੱਕ ਤਰੀਕੇ ਨਾਲ ਚੱਲ ਰਿਹਾ ਸੀ, ਜਿਹੜਾ ਕਿ ਮਤਲਬ ਸਾਡੇ ਲੋਕਾਂ ਨੇ ਵੀ ਇੱਕ ਤਰੀਕੇ ਨਾਲ ਬਿਜ਼ਨਸ ਬਣਾਇਆ ਹੋਇਆ ਸੀ, ਸੋ ਉਸ ਚੀਜ਼ ਨੂੰ ਥੋੜੀ ਠੱਲ ਜ਼ਰੂਰ ਪਊਗੀ। ਸੋ ਜਿਹੜੇ ਸਾਡੇ ਫੋਰਨ ਵਰਕਰਸ ਆ ਰਹੇ ਸੀਗੇ, ਇਸ ਉਮੀਦ ਦੇ ਨਾਲ ਇੰਡੀਆ ਤੋਂ ਆ ਰਹੇ ਸੀਗੇ ਕਿ ਇੱਥੇ ਸਾਨੂੰ LMIA based ਇੱਥੇ ਕੰਮ ਮਿਲ ਜਾਏਗਾ, ਸੋ ਹੁਣ ਉਹਦੇ ਵਿੱਚ ਸਖਤੀ ਜ਼ਰੂਰ ਦੇਖਣ ਨੂੰ ਮਿਲੂਗੀ। ਇਹਦੇ ਵਿੱਚ ਵੱਡੀ ਗਿਣਤੀ 'ਚ ਪੰਜਾਬੀ ਵੀ ਆ ਰਹੇ ਸੀਗੇ, ਸੋ ਹੁਣ ਥੋੜਾ ਇਹਨੂੰ ਠੱਲ ਜ਼ਰੂਰ ਪਊਗੀ।
ਅੱਛਾ, ਜਿਵੇਂ ਹੁਣ ਇੱਥੋਂ ਸਟੂਡੈਂਟ ਗਿਆ, ਕੋਈ ਸਟੂਡੈਂਟ 1 ਸਾਲ ਪਹਿਲਾਂ ਪੱਕਾ ਹੋ ਗਿਆ ਜਾਂ 2 ਸਾਲ ਪਹਿਲਾਂ ਪੱਕਾ ਹੋ ਗਿਆ, ਉਹਦੀ ਤਨਖਾਹ ਜੇ ਉਹ ਉਨੀ ਉਸ ਲੈਵਲ ਤੱਕ ਨਹੀਂ ਕਮਾ ਰਿਹਾ, ਮੈਨੂੰ ਨਹੀਂ ਪਤਾ ਉਸ ਕ੍ਰਾਈਟੇਰੀਆ ਦੇ ਵਿੱਚ ਆ ਕੇ ਹੀ ਉਹ ਪੱਕਾ ਹੋਇਆ ਜਾਂ ਕਿਵੇਂ ਹੋਇਆ, ਉਹਦੇ ਉੱਤੇ ਅਸਰ ਹੋਵੇਗਾ ਜਿਹੜੇ ਆਲਰੇਡੀ ਪੱਕੇ ਹੋ ਚੁੱਕੇ ਨੇ ਸਟੂਡੈਂਟ ਜਾਂ ਆਪਣੇ ਪੰਜਾਬੀ ਉੱਥੇ ਜਾ ਕੇ?
ਸੁਖਵਿੰਦਰ, ਇਹ ਸਿਰਫ ਟੈਂਪਰੇਰੀ ਫੋਰਨ ਵਰਕਰਸ ਦੇ ਉੱਤੇ ਆ, ਜਿਹੜੇ ਵਰਕ ਪਰਮਿਟ ਦੇ ਉੱਤੇ ਇੱਥੇ ਪਹੁੰਚਦੇ ਨੇ ਟੈਂਪਰੇਰੀ ਤੌਰ ਦੇ ਉੱਤੇ। ਸੋ ਜਿਹੜੇ ਕਿ PR ਹੋ ਚੁੱਕੇ ਨੇ, ਉਹਨਾਂ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਏਗਾ। ਸੋ ਆਲਰੇਡੀ ਜਿਹਨਾਂ ਨੂੰ PR ਹੋ ਗਿਆ, ਉਹਨਾਂ ਕੋਲ ਜੌਬ ਹੈ ਜਾਂ ਨਹੀਂ ਹੈ, ਉਹ ਇੱਕ ਡਿਫਰੈਂਟ ਸਟੋਰੀ ਹੋ ਗਈ, ਉਹਨਾਂ ਦਾ ਇਹਦੇ ਉੱਤੇ ਕੋਈ ਅਸਰ ਨਹੀਂ ਪਏਗਾ। ਜਿੰਨੇ ਵੀ ਇਸ ਵਕਤ ਟੈਂਪਰੇਰੀ ਰੈਜ਼ੀਡੈਂਟਸ ਨੇ, ਉਹਨਾਂ ਦੇ ਉੱਤੇ ਸਭ ਤੋਂ ਵੱਡਾ ਇਹ ਜਿਹੜਾ ਆ ਅਸਰ ਦੇਖਣ ਨੂੰ ਮਿਲੂਗਾ।
ਜਿਵੇਂ ਆਪਾਂ ਨਵੇਂ ਸਟੂਡੈਂਟ ਜਾ ਰਹੇ ਨੇ, ਉਹਨਾਂ ਦੇ ਕੀ ਹਾਲਾਤ ਹੋ ਸਕਦੇ ਨੇ ਜੇ ਇਸ ਤਰੀਕੇ ਦਾ ਫੈਸਲਾ ਲਾਗੂ ਹੁੰਦਾ ਤਾਂ?
ਸਭ ਤੋਂ ਵੱਡਾ ਤਾਂ ਇਸ ਵਕਤ ਟੈਂਪਰੇਰੀ ਫੋਰਨ ਵਰਕਰਸ, ਸੁਖਵਿੰਦਰ, ਇਹਨੂੰ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਆ ਕਿ ਇਹਨੂੰ ਆਪਾਂ ਦੋ ਹਿੱਸਿਆਂ 'ਚ ਵੰਡ ਸਕਦੇ ਹਾਂ, ਤਿੰਨ ਹਿੱਸਿਆਂ 'ਚ ਇਨਫੈਕਟ ਵੰਡ ਸਕਦੇ। ਸਟੂਡੈਂਟਸ ਤਾਂ ਇੱਕ ਆ ਗਏ, ਆ ਕੇ ਇੱਥੇ ਪੜ੍ਹਾਈ ਕਰਦੇ ਨੇ ਤੇ ਪੜ੍ਹਾਈ ਦੇ ਦੌਰਾਨ ਉਹਨਾਂ ਨੂੰ 20 ਤੋਂ ਲੈ ਕੇ 30 ਘੰਟੇ ਤੱਕ ਦਾ ਸਮਾਂ ਮਿਲਦਾ, ਜਿਹੜਾ ਕਿ ਇੱਕ ਹਫ਼ਤੇ ਵਿੱਚ ਉਹ ਕੰਮ ਕਰ ਸਕਦੇ ਨੇ। ਸੋ ਉਹ ਤਾਂ ਇੱਕ ਵੱਖਰਾ, ਤੁਹਾਨੂੰ ਸਟੱਡੀ ਪਰਮਿਟ ਦੇ ਨਾਲ ਨਾਲ ਓਨਾ ਕੁ ਸਮਾਂ ਕੰਮ ਕਰਨ ਦਾ ਮਿਲਦਾ, ਉਹਦੇ ਵਿੱਚ ਕੋਈ ਬਹੁਤਾ ਨਹੀਂ ਹੋਣਗੇ। ਦੂਜੇ ਪਾਸੇ ਹੁੰਦਾ ਪੋਸਟ ਗ੍ਰੈਜੂਏਟ ਸਟੱਡੀ ਪਰਮਿਟ, ਜਿਹੜਾ ਕਿ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹਨਾਂ ਨੂੰ ਮਿਲਦਾ ਆ। ਸੋ ਉਹਦੇ ਵਿੱਚ ਵੀ ਜੇਕਰ ਤੁਹਾਡੇ ਕੋਲ ਜੌਬ ਹੈਗੀ ਆ ਤਾਂ ਸ਼ਾਇਦ ਹੋ ਸਕਦਾ ਕਿ ਉਹਨਾਂ ਦੇ ਉੱਤੇ ਵੀ ਕੋਈ ਬਹੁਤਾ ਅਸਰ ਨਾ ਪਵੇ, ਜੇ ਉਹਨਾਂ ਦੀ ਕੰਪਨੀ ਉਹਨਾਂ ਨੂੰ ਸਪੋਰਟ ਕਰ ਰਹੀ ਹੈ। ਸਭ ਤੋਂ ਵੱਡਾ ਅਸਰ ਉਹਨਾਂ ਦੇ ਉੱਤੇ ਜਿਹੜੇ ਕਿ ਪਿੱਛੋਂ ਹੀ ਵਰਕ ਪਰਮਿਟ ਦੇ ਉੱਤੇ ਇੱਥੇ Canada ਦੇ ਵਿੱਚ ਆਉਂਦੇ ਨੇ। ਸੋ ਜਿਹੜੇ ਵਰਕ ਪਰਮਿਟ ਤੇ ਆਉਣਗੇ, ਉਹਨਾਂ ਦਾ ਵੇਜ ਦੇਖੀ ਜਾਏਗੀ। ਜੇਕਰ ਉਹਨਾਂ ਨੂੰ ਮਿਨੀਮਮ ਦਿੱਤੀ ਜਾ ਰਹੀ ਹੈ ਤਾਂ ਉਹਨਾਂ ਦੇ ਉੱਤੇ ਸਭ ਤੋਂ ਵੱਧ ਇਸ ਦਾ ਇੰਪੈਕਟ ਪਏਗਾ।
ਠੀਕ ਹੈ, ਇੱਕ ਭਾਵ ਕਿ ਜਿਹੜਾ ਸਟੂਡੈਂਟ ਜਾ ਰਿਹਾ, ਉਹ ਤਾਂ ਆਪਣੀ ਇੱਕ ਲਾਈਨ ਦੇ ਵਿੱਚ ਜਾ ਰਿਹਾ, ਉਹ ਪੜ੍ਹਾਈ ਕਰਦਾ, ਉਸ ਤੋਂ ਬਾਅਦ ਉਹ ਸਾਰੇ ਕ੍ਰਾਈਟੇਰੀਆ ਪੂਰੇ ਕਰਦਾ, ਟੀਆਰ ਲੈਂਦਾ, ਪੀਆਰ ਹੁੰਦਾ। ਪਰ ਜਿਹੜੇ ਇੱਥੋਂ ਐਲਐਮਆਈ ਲੈ ਕੇ ਜਾ ਰਹੇ ਸੀਗੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਵੀ ਇੱਕ ਬਿਜ਼ਨਸ ਵੀ Canada ਦੇ ਵਿੱਚ ਬਣਾ ਲਿਆ ਗਿਆ ਸੀਗਾ ਵੀ ਐਲਐਮਆਈ ਵੇਚੋ ਤੇ ਇੱਥੋਂ ਪੰਜਾਬੀ ਜਾਂ ਕੋਈ ਵੀ ਇੰਡੀਅਨ ਜਾਂ ਹੈਗਾ ਉਹਨੂੰ ਬੁਲਾ ਲਓ ਇੱਥੇ। ਸਭ ਤੋਂ ਵੱਧ ਅਸਰ ਉੱਤੇ ਹੀ ਮੈਨੂੰ ਲੱਗਦਾ ਫਿਰ ਹੋਵੇਗਾ ਇਸ ਬਿਆਨ ਦਾ ਜੀ।
ਇਹ ਜਿਵੇਂ ਹੁਣ ਥੋੜੀ ਜਿਹੀ ਮੈਂ ਸਟੂਡੈਂਟਸ ਦੇ ਉੱਤੇ ਵੀ ਆਊਂ, ਬਿਲਕੁਲ ਇਹ ਐਲਐਮਆਈਐਸ ਦੇ ਉੱਤੇ ਤਾਂ ਇਸ ਦਾ ਅਸਰ ਹੋਊਗਾ ਹੀ ਹੋਊਗਾ, ਪਰ ਜਿਵੇਂ ਤੁਸੀਂ ਗੱਲ ਕੀਤੀ ਸਟੂਡੈਂਟ ਆਉਂਦੇ ਆ ਤੇ ਇੱਥੇ ਆ ਕੇ ਆਪਣੇ ਚਲੋ ਇੱਕ ਸੈੱਟ ਸਿਸਟਮ ਦੇ ਵਿੱਚ ਪੈ ਜਾਂਦੇ ਆ। ਸੋ ਤੁਹਾਨੂੰ ਮੈਂ ਦੱਸ ਦਵਾਂ, ਵਕਤ ਸਟੂਡੈਂਟ ਦੀ ਲਾਈਫ ਵੀ ਇੱਥੇ ਕੋਈ ਬਹੁਤ ਹੀ ਈਜ਼ੀ ਨਹੀਂ ਹੈਗੀ ਸੁਖਵਿੰਦਰ। Canada ਦੇ ਕੋਨੇ ਵਿੱਚ ਇਸ ਵਕਤ ਇੰਟਰਨੈਸ਼ਨਲ ਸਟੂਡੈਂਟਸ ਦੇ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਮੈਜੋਰਿਟੀ ਆਫ the Indian ਤੇ ਉਹਨਾਂ ਵਿੱਚੋਂ ਵੀ majority of the Punjabi students ਨੇ। ਇੱਥੇ ਇਸ ਵਕਤ ਦੇ ਹਾਲਾਤ ਜੇ ਅਸੀਂ ਗੱਲ ਕਰ ਲੈਂਦੇ ਆ, ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ ਵੀ ਬਹੁਤ ਮਾੜੇ ਨੇ ਜਾਂ ਕੁਛ ਹੈ ਨਾ, ਇਹ ਟੋਟਲੀ ਸਾਰੀਆਂ ਸਹੀ ਵੀ ਨਹੀਂ ਹੈਗੀਆਂ ਤੇ ਇਹ ਵੀ ਨਹੀਂ ਹੈਗਾ ਕਿ ਗਲਤ ਵੀ ਨੇ। ਨੋ ਡਾਊਟ ਇਸ ਵਕਤ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਨੇ ਕਿਉਂਕਿ Canada ਦੀ ਸਰਕਾਰ ਪਿਛਲੇ ਕੁਝ ਮਹੀਨਿਆਂ ਤੋਂ ਬਹੁਤ ਜ਼ਿਆਦਾ ਸਖਤ ਹੋ ਚੁੱਕੀ ਹੈ। ਇਸ ਵਕਤ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈ ਰਹੇ ਨੇ, ਲਗਭਗ ਉਹਨਾਂ ਦਾ ਵਰਕ ਪਰਮਿਟ ਮੁੱਕਣ ਦੀ ਕਗਾਰ ਦੇ ਉੱਤੇ ਆ। ਪੁਆਇੰਟਸ ਉਹਨਾਂ ਦੇ ਬਣ ਪਾ ਰਹੇ ਹੈਗੇ ਕਿਉਂਕਿ ਆਲਰੇਡੀ ਪੁਆਇੰਟਸ ਬਹੁਤ ਜ਼ਿਆਦਾ ਹਾਈ ਜਾ ਰਹੇ ਆ, ਸੀਆਰਐਸ ਦਾ ਸਕੋਰ ਬਹੁਤ ਹਾਈ ਜਾ ਰਿਹਾ। ਬੱਚੇ ਅਲੱਗ-ਅਲੱਗ ਵਿੱਚ ਮੂਵ ਹੋਏ ਸੀ, ਇੱਕ ਸੂਬੇ ਤੋਂ ਛੱਡ ਕੇ ਦੂਜੇ ਸੂਬੇ ਵਿੱਚ ਗਏ ਸੀ ਕੰਮ ਕਰਨ ਲਈ, ਇਹ ਸੋਚ ਕੇ ਕਿ ਸ਼ਾਇਦ ਨੋਮੀਨੀ ਪ੍ਰੋਗਰਾਮ 'ਚ ਉਹਨਾਂ ਨੂੰ ਨਾਮ ਆ ਜਾਏਗਾ ਤੇ ਸ਼ਾਇਦ ਪੀਆਰ ਦਾ ਰਸਤਾ ਸੁਖਾਲਾ ਹੋ ਜਾਊਗਾ, ਪਰ ਇਸ ਵਕਤ ਉੱਥੇ ਵੀ ਡਰਾਸ ਜਿਹੜੇ ਆ ਪ੍ਰੋਪਰ ਨਹੀਂ ਆ ਰਹੇ ਹੈਗੇ, ਬਹੁਤ ਲਿਮਿਟਿਡ ਗਿਣਤੀ ਵਿੱਚ ਤੇ ਬਹੁਤ ਲਿਮਿਟਿਡ ਸਟਰੀਮਸ ਦੇ ਵਿੱਚ ਆ ਰਹੇ ਆ। ਸੋ ਸਟੂਡੈਂਟਸ ਨੂੰ ਇਸ ਵਕਤ ਕੋਈ ਵੀ ਪਾਥਵੇ ਨਹੀਂ ਮਿਲ ਰਿਹਾ ਹੈਗਾ, ਜਿਹਦੇ ਕਰਕੇ ਇਸ ਇੱਕ ਅਪਰੋਕਸ ਨੰਬਰ ਹੈਗਾ ਕਿ 70,000 ਦੇ ਕਰੀਬ ਸਟੂਡੈਂਟਸ ਜਿਹੜੇ ਆ ਇਸ ਸਾਲ ਡਿਪੋਰਟ ਕੀਤੇ ਜਾ ਸਕਦੇ ਆ, ਕਿਉਂਕਿ ਉਹਨਾਂ ਦਾ ਵਰਕ ਪਰਮਿਟ ਮੁੱਕਣ ਵਾਲਾ ਤੇ ਅੱਗੇ ਉਹ ਰੀਨਿਊ ਨਹੀਂ ਹੋ ਸਕਦਾ। ਹੁਣ ਵੱਡੀ ਗਿਣਤੀ ਵਿੱਚ ਪ੍ਰੋਬਲਮ ਇੱਥੇ ਇਹ ਆ ਰਹੀ ਹੈ ਕਿ ਵੀ ਜਿਹੜੇ ਬੱਚਿਆਂ ਕੋਲ ਕੋਈ ਹੋਰ ਰਾਹ ਨਹੀਂ ਬਚ ਰਿਹਾ, ਇਸ ਵਕਤ ਪ੍ਰੋਟੈਸਟ ਵੀ ਕੀਤਾ ਜਾ ਰਿਹਾ, ਸਰਕਾਰ ਨੂੰ ਇਹ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜਾ ਵਰਕ ਪਰਮਿਟ ਆ ਉਹਦੀ ਡਿਊਰੇਸ਼ਨ 2 ਸਾਲ ਤੋਂ ਵਧਾ ਕੇ 5 ਸਾਲ ਕੀਤੀ ਜਾਵੇ ਤੇ ਨਾਲ ਦੀ ਨਾਲ ਦਾ ਜਿਹੜਾ ਸਕੋਰ ਸਿਸਟਮ ਆ ਉਸ ਨੂੰ ਥੋੜਾ ਨੀਚੇ ਲੈ ਕੇ ਆਂਦਾ ਜਾਵੇ। ਨਾਲ ਹੁਣ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਵੀ ਜਿਹੜੇ ਸਟੂਡੈਂਟਸ ਜਿਹੜੇ ਇੱਥੇ ਪਹੁੰਚ ਰਹੇ ਆ ਉਹਨਾਂ ਲਈ ਪੀਆਰ ਦਾ ਪਾਥਵੇ ਥੋੜਾ ਸੁਖਾਲਾ ਕੀਤਾ ਜਾਵੇ। ਸੋ ਜੇ ਅਸੀਂ
ਮਾਫ ਕਰਨਾ, ਮੈਂ ਤੁਹਾਡਾ ਇੱਕ ਸਵਾਲ ਮੈਂ ਜ਼ਰੂਰ ਵਿੱਚ ਸਵਾਲ ਮੈਨੂੰ ਤੁਹਾਡੇ ਉਹਦੇ ਵਿੱਚੋਂ ਜਵਾਬ ਤੋਂ ਆਇਆ। ਤੁਸੀਂ ਕਿਹਾ ਵੀ 70,000 ਸਟੂਡੈਂਟ ਡਿਪੋਰਟ ਕਰਨ ਦੀ ਤਿਆਰੀ ਦੇ ਵਿੱਚ ਹੈ Canada ਇਸ ਸਮੇਂ, ਕਿਉਂਕਿ ਉਹਨਾਂ ਦੇ ਵਰਕ ਪਰਮਿਟ ਰੀਨਿਊ ਨਹੀਂ ਹੋ ਸਕਦੇ। ਵਰਕ ਪਰਮਿਟ ਰੀਨਿਊ ਕਿਉਂ ਨਹੀਂ ਹੋ ਰਹੇ? ਕੀ ਇਸ ਫੈਸਲੇ ਦਾ ਉਹਨਾਂ ਦੇ ਉੱਤੇ ਅਸਰ ਹੋਵੇਗਾ ਕਿ ਨਵਾਂ ਵਰਕ ਪਰਮਿਟ ਲੈਣਾ ਹੈਗਾ ਤਾਂ ਉਹਦੇ ਵਿੱਚ ਕ੍ਰਾਈਟੇਰੀਆ ਸਾਰਾ ਬਦਲ ਗਿਆ?
ਦੇਖੋ, ਕਿਊਬਿਕ ਜੇ ਕਿਊਬਿਕ ਪ੍ਰੋਵਿੰਸ ਦੀ ਗੱਲ ਕਰੀਏ ਨਾ, ਕਿਊਬਿਕ ਨੇ ਤਾਂ ਵੈਸੇ ਹੀ ਅਗਲੇ 6 ਮਹੀਨਿਆਂ ਲਈ ਜਿਹੜਾ ਆ ਪੌਜ਼ ਲਗਾ ਦਿੱਤਾ ਕਿ ਉੱਥੇ ਜਿਹੜਾ ਟੈਂਪਰੇਰੀ ਫੋਰਨ ਵਰਕਰਸ ਨਹੀਂ ਪਹੁੰਚਣਗੇ, ਵਰਕ ਪਰਮਿਟ ਦੀ ਐਪਲੀਕੇਸ਼ਨਸ ਰੀਨਿਊਅਲ ਦੇ ਉੱਤੇ ਉਹਨਾਂ ਨੇ ਵੀ ਨਾਲ ਦੀ ਨਾਲ ਪੌਜ਼ ਲਗਾ ਦਿੱਤਾ। ਸੋ ਕਿਊਬਿਕ ਨੇ ਸਖਤ ਫੈਸਲਾ ਲੈ ਹੀ ਲਿਆ। ਉੱਥੇ ਹੀ ਦੂਜੇ ਪਾਸੇ ਗੱਲ ਕਰੀਏ, ਹੁਣ ਤੁਸੀਂ ਗੱਲ ਕਰ ਰਹੇ ਹੋ ਟੈਂਪਰੇਰੀ ਫੋਰਨ ਵਰਕਰਸ ਦੀ, ਹੁਣ ਜੇ ਸਟੂਡੈਂਟ ਦੇ ਕੋਲੇ ਕੰਮ ਹੀ ਨਹੀਂ ਹੈਗਾ, ਜੇ ਕੰਮ ਨਹੀਂ ਹੈਗਾ ਉਹ ਆਉਣਗੇ ਕਿ ਸਾਨੂੰ ਸਾਡੀ ਜ਼ਰੂਰਤ ਹੈਗੀ ਹੈ ਇਸ ਮੁਲਕ ਨੂੰ ਜਾਂ EMPLOYER ਨੂੰ ਸਾਡੀ ਜ਼ਰੂਰਤ ਆ, ਤਾਂ ਕਿਸ ਬੇਸ ਦੇ ਉੱਤੇ ਉਹ ਵਰਕ ਪਰਮਿਟ ਆਪਣਾ ਰੀਨਿਊ ਕਰਵਾ ਸਕਦੇ ਨੇ। ਸੋ ਇਹਦੇ ਲਈ ਜਾਂ ਤਾਂ ਉਹ LMIA ਵੱਲ ਜਾਣਗੇ। LMIA ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਕਹਿਣ 'ਚ ਵੀ ਸਾਨੂੰ ਕੋਈ ਗੁਰੇਜ਼ ਨਹੀਂ ਹੋ ਰਿਹਾ ਕਿ LMIAs ਮੋਟੀਆਂ ਕੀਮਤਾਂ ਦੇ ਉੱਤੇ ਵੇਚੀਆਂ ਵੀ ਜਾ ਰਹੀਆਂ ਨੇ। ਫਿਰ ਜਾਂ ਤਾਂ ਸਟੂਡੈਂਟਸ $50,000 ਲਗਾ ਕੇ LMIAs ਖਰੀਦਣਗੇ ਤੇ ਜਿਹੜੇ ਉਸ ਲੈਵਲ ਨਹੀਂ ਪੈਸੇ ਦੇ ਸਕਦੇ ਹੈਗੇ, ਜਾਂ ਤਾਂ ਉਹ ਪੇਪਰ ਮੈਰਿਜਸ ਵੱਲ ਨੂੰ ਜਾਂਦੇ ਪਏ ਆ ਜਾਂ ਫਿਰ ਇਸ ਵਕਤ ਰਿਫਿਊਜੀ ਜਾਂ ਅਸਾਈਲਮ ਕਲੇਮ ਕਰ ਰਹੇ ਨੇ।
ਅੱਛਾ ਸਰ, ਇੱਕ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਗਰਾਊਂਡ ਦੇ ਉੱਤੇ, ਮੈਂ ਨਹੀਂ ਚਾਹੁੰਦਾ ਕਿ ਵੀਡੀਓਜ਼ ਦੀ ਗੱਲ ਕਰੀਏ, ਆਪਾਂ ਵੀਡੀਓਜ਼ ਉੱਤੇ ਬਹੁਤ ਦੇਖ ਰਹੇ ਹਾਂ ਬੱਚੇ ਲਾਈਨਾਂ ਦੇ ਵਿੱਚ ਲੱਗ ਲੱਗ ਕੇ, ਰਾਸ਼ਨ ਤੱਕ ਦੀ ਕਿੱਲਤ ਆਈ ਪਈ ਹੈ Canada ਦੇ ਵਿੱਚ, ਜਿਹੜੀਆਂ ਤਸਵੀਰਾਂ ਇੱਧਰ ਆਉਂਦੀਆਂ ਨੇ ਜਾਂ ਰੁਜ਼ਗਾਰ ਦੇ ਲਈ ਦਰ ਦਰ ਭਟਕਦੇ ਫਿਰ ਰਹੇ ਨੇ। ਤੁਸੀਂ ਅੱਖੀਂ ਕੋਈ ਸੀਨ ਏਦਾਂ ਦਾ ਦੇਖਿਆ, ਮੈਂ ਚਾਹੂੰਗਾ ਬਿਆਨ ਕਰਿਓ ਕਿ ਵਾਕਿਆ ਦੇਖ ਕੇ ਇੱਕ ਵਾਰ ਤੁਹਾਨੂੰ ਵੀ ਲੱਗਾ ਵੀ ਇਹ ਕਿੱਥੇ ਫਸ ਗਏ ਨੇ ਵਿਚਾਰੇ।
ਦੇਖੋ ਸੁਖਵਿੰਦਰ, ਹੁਣ ਜੇ ਇੱਥੋਂ ਦੀ ਰਿਐਲਿਟੀ ਦੀ ਗੱਲ ਕਰੀਏ ਤਾਂ ਬੱਚੇ ਆਫ ਕੋਰਸ ਇੱਥੇ ਆਏ ਨੇ, ਛੋਟੀ ਉਮਰੇ ਬੱਚੇ ਇੱਥੇ ਆਏ ਨੇ ਤੇ ਮਿਹਨਤਾਂ ਬਹੁਤ ਕਰ ਰਹੇ ਨੇ। ਇੱਥੇ ਨਾ ਥੋੜੀ ਜਿਹੀ ਦੇਖਣ ਦੀ ਜ਼ਰੂਰਤ ਆ ਹਨਾ। ਪਹਿਲਾਂ ਜਦੋਂ 8 ਲੱਖ ਦੇ ਕਰੀਬ ਬੱਚੇ ਇੰਟਰਨੈਸ਼ਨਲ ਸਟੂਡੈਂਟ Canada ਇੱਥੇ ਪੜ੍ਹਨ ਲਈ ਸੱਦ ਲੈਂਦਾ ਆ, ਹੁਣ ਉਹਨਾਂ ਦੇ ਬੱਚੇ ਰਹਿਣ ਲਈ ਵੀ ਕੋਈ ਨਾ ਕੋਈ ਜਗ੍ਹਾ ਹੋਣੀ ਚਾਹੀਦੀ ਆ। ਸੋ ਉਹਨਾਂ ਦੇ ਲਈ ਕਿ 30 ਘੰਟੇ ਤੱਕ ਕੰਮ ਕਰਨ ਦੀ, ਅਸੀਂ ਸਭ ਨੂੰ ਪਤਾ ਸਾਨੂੰ ਕਿ ਪਿੱਛੋਂ ਪੇਰੈਂਟਸ ਕਰਜ਼ੇ ਚੱਕ ਚੱਕ ਕੇ ਬੱਚਿਆਂ ਨੂੰ ਇੱਥੇ ਭੇਜ ਰਹੇ ਨੇ ਤੇ ਬੱਚਿਆਂ ਉੱਤੇ ਵੀ ਪ੍ਰੈਸ਼ਰ ਹੈ ਕਿ ਆਪਦੀ ਫੀਸ ਵੀ ਕੱਢਣੀ ਆ ਤੇ ਉਸ ਤੋਂ ਬਾਅਦ ਉੱਥੇ ਕੰਮ ਕਰਕੇ ਆਪਦੇ ਖਰਚੇ ਵੀ ਪੂਰੇ ਕਰਨੇ ਨੇ। ਇੱਕ GIC ਇੱਥੇ ਜ਼ਰੂਰ ਜਿਹੜੀ ਕਿ ਅਸੀਂ ਪਹਿਲਾਂ ਹੀ ਉੱਥੇ ਡਿਪੋਜ਼ਿਟ ਕਰਵਾਉਂਦੇ ਹੁੰਦੇ ਆ ਤੇ ਉਹ ਖਰਚਾ ਸਾਨੂੰ ਮਹੀਨੇ ਮਹੀਨੇ ਦਾ ਵਿੱਚੋਂ ਕੱਢ ਕੇ ਦਿੰਦੇ ਆ 500 ਤੋਂ $600। ਜੇ ਮੈਂ ਕੈਬ ਤੇ ਰੂਮ ਰੈਂਟ ਦੀ ਗੱਲ ਕਰਾਂ ਤਾਂ ਇੱਥੇ ਰੂਮ ਰੈਂਟ ਐਵਰੇਜ ਜੇ ਮੈਂ ਮੰਨ ਕੇ ਚੱਲਾਂ ਤਾਂ ਜੇ ਤੁਸੀਂ ਕਿਸੇ ਨਾਲ ਸ਼ੇਅਰਿੰਗ ਦੇ ਵਿੱਚ ਰੂਮ ਦੇ ਵਿੱਚ ਰਹਿ ਰਹੇ ਹੋ ਤਾਂ $400 ਮਿਨੀਮਮ ਮੰਨ ਕੇ ਚੱਲੋ, 400 ਤੋਂ $450। ਹੁਣ ਬੱਚਿਆਂ ਨੇ ਕਿਰਾਇਆ ਤੇ ਉਸ ਤੋਂ ਬਾਅਦ ਬੱਚਿਆਂ ਨੇ ਆਪਣੀਆਂ ਫੀਸਾਂ ਦੇ ਲਈ ਵੀ ਪੈਸੇ ਇਕੱਠੇ ਕਰਨੇ ਆ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗਰੋਸਰੀ ਵਗੈਰਾ ਵੀ ਇਕੱਠੀ ਕਰਨੀ ਆ, ਆਪਦੇ ਆਉਣ ਜਾਣ ਦਾ ਖਰਚਾ, ਮੋਬਾਈਲ ਇੰਟਰਨੈਟ ਦੇ ਬਿੱਲ ਉਹਨਾਂ ਨੇ ਪੇ ਕਰਨੇ ਆ ਤੇ ਪਿੱਛੇ ਘਰਦਿਆਂ ਨੂੰ ਵੀ ਪੈਸੇ ਭੇਜਣੇ ਆ। ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ, ਨੋ ਡਾਊਟ। ਇੱਥੇ ਅਸੀਂ ਬਹੁਤ ਸਾਰੀਆਂ ਖਬਰਾਂ ਕਰਦੇ ਹਾਂ ਹਨਾ, ਆਪਾਂ ਮੀਡੀਆ ਦੀ ਫੀਲਡ ਦੇ ਵਿੱਚ ਇੱਥੇ ਅਸੀਂ ਗਰਾਊਂਡ ਰਿਐਲਿਟੀ ਜਾਣਦੇ ਹਾਂ ਕਿ ਬੱਚੇ ਇਸ ਵਕਤ ਇੰਨੇ ਸਟ੍ਰੈਸ ਦੇ ਵਿੱਚ ਨੇ, ਸੁਸਾਈਡ ਵਰਗੇ ਅਟੈਂਪਟ ਹੋ, ਇਸ ਵਕਤ ਬੱਚਿਆਂ 'ਚ ਡਿਪਰੈਸ਼ਨ ਬਹੁਤ ਜ਼ਿਆਦਾ ਵੱਧ ਰਿਹਾ ਵਾ, ਠੀਕ ਆ। ਇਹ ਨਹੀਂ ਹੈਗਾ ਕੰਮ ਨਹੀਂ ਹੈਗਾ, ਬੱਚੇ ਬਹੁਤ ਮਿਹਨਤ ਵੀ ਕਰ, ਕੰਮ ਵੀ ਕਰ ਰਹੇ ਨੇ, ਪਰ ਇਹ ਤੋਂ ਵੀ ਅਸੀਂ ਕਰ ਸਕਦੇ ਕਿ ਇਸ ਵਕਤ ਬਹੁਤ ਘੱਟ ਕੰਮ ਰਹਿ ਚੁੱਕਿਆ ਵਾ। ਇੱਕ ਆਲਰੇਡੀ ਰਿਸੈਸ਼ਨ ਕੰਮਕਾਰ ਦੇ ਉੱਤੇ ਇੱਕ ਬਹੁਤ ਅਸਰ ਪਿਆ ਵਾ, ਦੂਜਾ ਸਟੂਡੈਂਟ ਬਹੁਤ ਵੱਡੀ ਗਿਣਤੀ ਵਿੱਚ ਆ ਗਏ ਨੇ ਸੁਖਵਿੰਦਰ ਇੱਥੇ। ਸੋ ਹੁਣ ਇੱਕ ਕੰਮ ਨੂੰ ਪਹਿਲਾਂ ਦੋ ਦੋ ਤਿੰਨ ਤਿੰਨ ਸਟੂਡੈਂਟਸ ਕਰਦੇ ਸੀਗੇ, ਹੁਣ ਉੱਥੇ ਇੱਕ ਕੰਮ ਦੇ ਉੱਤੇ ਇੱਕ ਇੱਕ ਸਟੂਡੈਂਟ ਟਿਕੇ ਹੋਏ ਨੇ। ਸੋ ਜਿਹਦੇ ਕਰਕੇ ਬਾਕੀ ਦੋ ਸਟੂਡੈਂਟ ਆਉਂਦੇ ਆ ਉਹ ਵਿਹਲੇ ਰਹਿੰਦੇ ਆ, ਉਹਨਾਂ ਨੂੰ ਕੰਮ ਨਹੀਂ ਮਿਲਦੇ ਪਏ। ਸੋ ਇਸ ਵਕਤ ਜੇਕਰ ਕੋਈ ਆਉਣਾ ਵੀ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਇਹੀ ਆ ਕਿ ਵੀ ਆਪਣਾ ਪਿੱਛੋਂ ਘੱਟੋ ਘੱਟ ਸਾਲ ਤੋਂ ਲੈ ਕੇ 1.5 ਸਾਲ ਤੱਕ ਦਾ ਆਪਦਾ ਖਰਚਾ ਪਾਣੀ ਦਾ ਸੋਚ ਕੇ ਇੰਤਜ਼ਾਮ ਕਰਕੇ ਆਓ, ਕਿਉਂਕਿ Canada ਵਿੱਚ ਇਸ ਵਕਤ ਜੌਬ ਓਪਰਚੁਨਿਟੀਜ਼ ਘੱਟ ਨੇ। ਆਮ ਤੌਰ ਤੇ ਬਹੁਤ ਕਹਿ ਦਿੰਦੇ ਆ ਕਿ ਹਾਂਜੀ ਮਿਹਨਤ ਨਹੀਂ ਕਰ ਰਹੇ, ਜਾ ਕੇ ਲੱਭ ਨਹੀਂ ਰਹੇ ਹੈਗੇ, ਬੱਚੇ ਲੱਭ ਵੀ ਰਹੇ ਨੇ। ਸਾਨੂੰ ਕਈ ਵਾਰੀ ਬਹੁਤ ਵਾਰ ਜਿਹੜੇ ਸਾਨੂੰ ਕਹਿੰਦੇ ਆ ਕਿ ਵੀ ਕੰਮ ਨਹੀਂ ਮਿਲ ਰਿਹਾ, ਕੁਝ ਕਰੋ। ਇੱਥੋਂ ਦੇ ਲੋਕਲ ਬੱਚੇ ਕੰਮ ਮਿਲ ਰਿਹਾ, ਸਮਰ ਜੌਬਸ ਪਹਿਲਾਂ ਹੁੰਦੀਆਂ ਸੀ, ਉਹਨਾਂ ਨੂੰ ਨਹੀਂ ਕੰਮ ਮਿਲ ਰਿਹਾ। ਇੰਟਰਨੈਸ਼ਨਲ ਸਟੂਡੈਂਟ ਆ ਕੇ ਇਸ ਮਾਰਕੀਟ ਵਿੱਚ ਸੈੱਟ ਹੋਣਾ ਤੇ ਕੰਮ ਕਰਨਾ ਬਹੁਤ ਔਖਾ। ਹਰ ਤਰ੍ਹਾਂ ਦੀ ਔਡ ਜੌਬ ਕਰ ਰਿਹਾ, ਵੇਅਰ ਹਾਊਸਿਸ ਦੀਆਂ ਜੌਬਸ ਬੱਚੇ ਕਰ ਰਿਹਾ, ਟਿਮ ਹਾਰਟਨ ਦੀਆਂ ਜੌਬਸ ਬੱਚੇ। ਰੈਸਟੋਰੈਂਟ ਇੰਡਸਟਰੀ ਦੇ ਵਿੱਚ ਮਿਨੀਮਮ ਵੇਜ ਇਸ ਵਕਤ ਅਸੀਂ ਓਨਟਾਰੀਓ ਦੀ ਗੱਲ ਕਰ ਲਈਏ ਤਾਂ 15 ਤੋਂ 16 ਡਾਲਰ ਦੇ ਵਿੱਚ ਵਿੱਚ ਆ। ਬੱਚਿਆਂ ਨੂੰ ਇੱਥੇ 8 ਕੈਸ਼ ਦੇ ਉੱਤੇ ਜੌਬਸ ਦਿੱਤੀਆਂ ਜਾ ਰਹੀਆਂ ਨੇ ਤੇ ਬੱਚੇ 12-12 ਘੰਟੇ ਕਰ ਰਹੇ ਨੇ ਤਾਂ ਕਿ ਘੱਟੋ ਘੱਟ ਆਪਣਾ ਖਰਚਾ ਕੱਢ ਸਕਣ। ਸੋ ਇਹ ਨਹੀਂ ਹੈਗਾ ਨਹੀਂ ਕਰ ਰਹੇ, ਮਿਹਨਤਾਂ ਕਰ ਵੀ ਰਹੇ ਨੇ, ਪਰ ਇਹ ਕਹਿਣ ਚ ਵੀ ਮੈਨੂੰ ਕੋਈ ਹਿਚਕਿਚਾਹਟ ਨਹੀਂ ਹੋ ਰਹੀ ਹੈਗੀ ਕਿ ਆਫ ਕੋਰਸ ਉਹਨਾਂ ਨੂੰ ਐਕਸਪਲੋਇਟ ਵੀ ਬਹੁਤ ਕੀਤਾ ਜਾ ਰਿਹਾ, ਸਾਡੇ ਆਪਣੇ ਹੀ ਲੋਕ ਬਹੁਤ ਨੇ, ਤਨਖਾਹਾਂ ਵੀ ਮਾਰਦੀਆਂ ਨੇ, ਪਰ ਇਸ ਵਕਤ ਜੌਬ ਨੂੰ ਲੈ ਕੇ ਬਹੁਤ ਕਿੱਲਤ ਆ।
ਅੱਛਾ, ਲਾਸਟ ਸਵਾਲ ਹੈ ਮੇਰਾ ਤਰਨ, ਸਲਾਹ ਮੰਨਣੀ ਚਾਹੇ ਨਹੀਂ ਮੰਨਣੀ, ਇਹ ਹਰ ਬੰਦੇ ਦੇ ਆਪਣੇ ਜ਼ਿਹਨ ਦੇ ਉੱਤੇ ਜਾਂਦਾ ਜਾਂ ਆਪਣੇ ਮਾਈਂਡ ਦੇ ਉੱਤੇ ਜਾਂਦਾ। ਬਤੌਰ ਜੋ ਤੁਸੀਂ Canada ਦੇ ਹਾਲਾਤ ਦੇਖ ਰਹੇ ਹੋ, ਬਤੌਰ ਪੱਤਰਕਾਰ ਕੋਈ ਸਲਾਹ ਦੇਣੀ ਚਾਹੁੰਦੇ ਹੋ ਜਿਹੜੇ 20-20, 25-25 ਲੱਖ ਰੁਪਇਆ ਲਾ ਕੇ LMIA ਲੈ ਕੇ ਅੱਜ ਦੀ ਡੇਟ ਦੇ ਵਿੱਚ Canada ਜਾ ਰਹੇ ਨੇ?
ਸਭ ਤੋਂ ਪਹਿਲੀ ਗੱਲ ਤਾਂ ਜਿਹੜੇ ਉੱਥੇ ਆਲਰੇਡੀ ਸੈੱਟ ਹੈਗੇ ਆ, ਜਿਨ੍ਹਾਂ ਕੋਲ ਵਧੀਆ ਜੌਬਸ ਹੈਗੀਆਂ ਨੇ, ਤੁਸੀਂ ਉੱਥੇ ਸੈੱਟ ਹੈਗੇ ਹੋ, ਤਾਂ ਮਤਲਬ ਮੈਂ ਕੱਲ੍ਹ ਇੱਕ ਪ੍ਰੋਗਰਾਮ ਕਰ ਰਹੀ ਸੀ ਤੇ ਵਧੀਆ ਜੌਬ ਛੱਡ ਕੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਇਸ ਵਕਤ PR ਦਾ ਕੋਈ ਵੇ ਨਹੀਂ ਬਣ ਪਾ ਰਿਹਾ। ਜਿਹੜੇ ਆਲਰੇਡੀ ਉੱਥੇ ਸੈੱਟ ਨੇ, ਕੋਈ ਤੁਹਾਨੂੰ ਸਬਜ਼ ਬਾਗ Canada ਬਹੁਤ ਵਧੀਆ ਹਨਾ, ਮਤਲਬ ਠੀਕ ਆ, ਬਹੁਤ Canada ਸਿਸਟਮ ਬਹੁਤ ਵਧੀਆ ਵਾ, ਬਟ ਸਟਿਲ ਜੇ ਤੁਸੀਂ ਉੱਥੇ ਤਾਂ ਨਾ ਪਹੁੰਚੋ, ਨਾ ਇਹ ਕਦਮ ਨਾ ਚੱਕੋ। ਪਹਿਲਾਂ 2-3 ਮਹੀਨੇ ਛੁੱਟੀ ਲੈ ਕੇ ਇੱਥੇ ਦੇਖੋ, ਹਾਲਾਤਾਂ ਨੂੰ ਦੇਖੋ, ਫਿਰ ਆਪਦੀ ਜੌਬ ਤੋਂ ਉੱਥੇ ਜਵਾਬ ਦੇਵੋ। ਤੇ ਦੂਜੀ ਗੱਲ, ਪੇਰੈਂਟਸ ਨੂੰ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਪਲੱਸ 2 ਕਰਕੇ ਬਿਲਕੁਲ ਨਾ ਭੇਜੋ, ਘੱਟੋ ਘੱਟ ਉਹਨਾਂ ਨੂੰ ਗ੍ਰੈਜੂਏਸ਼ਨ ਕਰਾ ਕੇ ਭੇਜੋ ਤਾਂ ਕਿ ਉਹਨਾਂ ਦਾ ਮਾੜਾ ਮੋਟਾ ਮਾਈਂਡ ਸੈਟ ਥੋੜਾ ਡਿਵੈਲਪ ਹੋਇਆ ਹੋਵੇ ਉਹਨਾਂ ਦਾ। ਇੱਥੇ ਆ ਕੇ ਛੋਟੇ ਛੋਟੇ ਬੱਚਿਆਂ ਦੇ ਲਈ ਇੱਥੇ ਆ ਕੇ ਇੱਥੋਂ ਦੀ ਸੁਸਾਇਟੀ 'ਚ ਵਿਚਰਨਾ ਬਹੁਤ ਔਖਾ। ਤੇ ਜਿਹੜੇ ਪੇਰੈਂਟਸ ਇਹ ਸੋਚਦੇ ਆ ਕਿ ਵੀ ਸਾਡੇ ਬੱਚੇ ਇੰਡੀਆ ਦੇ ਵਿੱਚ ਪੁੱਠੀ ਸੰਗਤ 'ਚ ਪਏ ਹੋਏ ਆ, ਉੱਥੇ ਜਾ ਕੇ ਸ਼ਾਇਦ ਬੰਦੇ ਬਣ ਜਾਣਗੇ, ਤਾਂ ਉਹਨਾਂ ਲਈ ਖਾਸ ਤੌਰ ਤੇ ਹੈ ਕਿ ਜਿਹੜੇ ਤੁਹਾਡੇ ਸਾਹਮਣੇ ਨਹੀਂ ਸੁਧਰੇ ਤਾਂ ਉਹ ਇੱਥੇ ਆ ਕੇ ਕਿੱਥੋਂ ਸੁਧਰ ਜਾਣਗੇ। ਸੋ ਇਹ ਬਹੁਤ ਸੁਖਵਿੰਦਰ ਵੀ ਆਪਾਂ ਹਰ ਗੱਲ ਨੂੰ ਬੜੀ ਮਤਲਬ ਕਈ ਵਾਰੀ ਲਾਈਟਲੀ ਲੈ ਲੈਂਦੇ ਆ, ਪਰ ਇੱਥੋਂ ਦੇ ਹਾਲਾਤ, ਬੱਚਿਆਂ ਨੂੰ ਪਲੀਜ਼ ਘੱਟੋ ਘੱਟ ਗ੍ਰੈਜੂਏਸ਼ਨ ਕਰਾ ਕੇ ਤੇ ਉਹਨਾਂ ਨੂੰ 6 ਮਹੀਨੇ ਘੱਟੋ ਘੱਟ ਆਪਣੇ ਆਪ ਨੂੰ ਪ੍ਰਿਪੇਅਰ ਕਰਕੇ ਜ਼ਰੂਰ ਭੇਜੋ। ਰੋਟੀ ਪਾਣੀ ਬਣਾਉਣੀ ਸਿਖਾਓ, ਕੋਈ ਨਾ ਕੋਈ ਸਕਿੱਲ ਬਹੁਤ ਜ਼ਰੂਰੀ ਹੈ ਸਿੱਖ ਕੇ ਆਓ, ਕਿਉਂਕਿ ਆਉਣ ਵਾਲੇ ਵਿੱਚ ਸਿਰਫ ਉਹਨਾਂ ਦੀ ਜ਼ਿਆਦਾ ਕਦਰ ਹੋਣੀ ਆ, ਉਹਨਾਂ ਨੂੰ ਜੌਬਸ ਪਹਿਲੇ ਨੰਬਰ ਤੇ ਮਿਲਣੀਆਂ ਨੇ, ਉਹਨਾਂ ਨੂੰ PR ਦੇ ਵਿੱਚ ਹੋਊਗਾ ਜਿਹੜੇ ਕੋਈ ਨਾ ਕੋਈ ਸਕਿੱਲ ਸਿੱਖ ਕੇ ਆਉਣਗੇ। ਆਪਦਾ ਕੋਰਸ ਸਮਝ ਕੇ ਚੂਜ਼ ਕਰੋ, ਕਿਉਂਕਿ ਹੁਣ ਇਹ ਨਹੀਂ ਹੈ ਕਿ ਬਸ ਇੱਕ ਨਾਰਮਲ ਕੋਰਸ ਲਿਆ ਤੇ ਤੁਸੀਂ PR ਹੋ ਜਾਓਗੇ। Canada ਨੇ ਸਿਸਟਮ ਬਹੁਤ।
ਠੀਕ ਹੈ ਤਰਨ, ਤੁਹਾਡਾ ਗੱਲਬਾਤ ਕਰਨ ਲਈ ਤੁਸੀਂ ਸਮਾਂ ਦਿੱਤਾ ਔਰ ਇਹ ਜਾਣਕਾਰੀ ਮੈਨੂੰ ਲੱਗਦਾ ਅੱਜ ਸਾਰੇ ਪੰਜਾਬੀਆਂ ਲਈ ਬੜੀ ਇੰਪੋਰਟੈਂਟ ਸੀਗੀ ਵੀ ਉਹਨਾਂ ਦੇ ਨਾਲ ਸਾਂਝੀ ਕਰੀਏ। ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਔਰ ਹੋਰ ਕੋਸ਼ਿਸ਼ ਕਰਾਂਗੇ ਆਪਾਂ ਵੀ ਇੱਕ ਤੁਸੀਂ ਹੋਰ ਵਿੱਚ ਵਿਸ਼ਾ ਥੋੜਾ ਜਿਹਾ ਐਂਡ ਦੇ ਉੱਤੇ ਛੇੜਿਆ ਵੀ ਜਿਹੜਾ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਸੁਧਰ ਨਹੀਂ ਰਿਹਾ ਤੇ ਸ਼ਾਇਦ Canada ਜਾ ਕੇ ਪੁੱਤ ਜਾਂ ਧੀ ਮੇਰੇ ਸੁਧਰ ਜਾਵੇ, ਉਸ ਵਿਸ਼ੇ ਦੇ ਉੱਤੇ ਵੀ ਗੱਲ ਕਰਾਂਗੇ ਕਿ ਉੱਥੇ ਬਹੁਤ ਸਾਰੀਆਂ ਡੈਥਸ ਦੀਆਂ ਖਬਰਾਂ ਆ ਰਹੀਆਂ ਨੇ, ਤਾਂ ਇਸ ਵਿਸ਼ੇ ਤੇ ਕਿਸੇ ਦਿਨ ਫੇਰ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you so much, Sukhwinder.